देश और दुनिया की तमाम छोटी बड़ी खबरों से अपडेट रहने के लिए हमारा चैनल सब्सक्राइब करें और नोटिफिकेशन के लिए बेल आइकन दबाना न भूलें।
18 news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਪਹੁੰਚ ਚੁੱਕੇ ਹਾਂ ਭਾਰਤ ਬੰਦ ਦੇ ਸੱਦੇ ਦੇ ਉੱਤੇ ਸਦਰ ਬਾਜ਼ਾਰ ਦੇ ਵਿੱਚ। ਇੱਥੇ ਆਪਾਂ ਕਰਾਂਗੇ ਗੱਲਬਾਤ ਰੈਡੀਮੇਡ ਤੇ ਜਿਹੜੇ ਕੱਪੜੇ ਐਸੋਸੀਏਸ਼ਨ ਦੇ ਨਾਲ ਸਾਰੇ ਪ੍ਰਧਾਨ ਜੁੜੇ ਹੋਏ ਨੇ, ਉਹਨਾਂ ਨਾਲ ਆਪਾਂ ਗੱਲ ਕਰਾਂਗੇ ਉਹ ਇਸ ਕਾਲੇ ਕਾਨੂੰਨਾਂ ਉੱਤੇ ਇਸ ਨੂੰ ਕਿਸ ਨਜ਼ਰ ਨਾਲ ਦੇਖਦੇ ਨੇ। ਹਾਂਜੀ ਬਾਈ ਜੀ।
ਹਾਂਜੀ, ਮੈਂ ਰਾਜੂ ਅਰੋੜਾ, ਕੱਪੜਾ ਐਸੋਸੀਏਸ਼ਨ ਬਰਨਾਲਾ ਵੱਲੋਂ ਇਹ ਜੋ ਕਾਲਾ ਕਾਨੂੰਨ ਕਿਸਾਨਾਂ ਦੇ ਵਿਰੋਧ ਵਿੱਚ ਪੇਸ਼ ਕੀਤਾ ਗਿਆ ਹੈ, ਬਹੁਤ ਹੀ ਮਾੜਾ ਹੈ, ਜਿਹਦੇ ਨਾਲ ਸਾਡੇ ਕਾਰੋਬਾਰ ਦੇ ਵਿੱਚ ਬਹੁਤ ਹੀ ਮੰਦਾ ਪੈ ਗਿਆ ਹੈ। ਸਾਡੇ ਕਾਰੋਬਾਰ ਦਾ ਬੁਰਾ ਹਾਲ ਹੋ ਚੁੱਕਿਆ ਹੈ।
ਪਰ ਪੰਜਾਬ ਦੀਆਂ ਸਾਰੀਆਂ ਮੰਡੀਆਂ ਕਿਸਾਨਾਂ 'ਤੇ ਨਿਰਭਰ ਨੇ। ਜੇ ਇਹ ਖਤਮ ਹੋ ਗਏ ਤਾਂ ਵਪਾਰ ਵੀ ਖਤਮ ਹੋ ਜੂ। ਵਪਾਰ ਮੰਡਲ ਸਾਰਾ ਕਿਸਾਨਾਂ ਨਾਲ ਜੁੜਿਆ ਹੋਇਆ ਹੈ। ਮੋਦੀ ਸਰਕਾਰ ਨੂੰ ਚਾਹੀਦਾ ਹੈ ਕਾਲੇ ਕਾਨੂੰਨ ਵਾਪਸ ਲਿੱਤੇ ਜਾਣ।
ਬਾਈ ਜੀ, ਜਿਹੜਾ ਮੁੱਦਾ ਹੈ ਹੁਣ ਇਹ ਸਿਰਫ ਜੱਟਾਂ ਦਾ ਨਹੀਂ ਰਹਿ ਗਿਆ। ਪਹਿਲਾਂ ਤਾਂ ਇਹ ਜਿਨ੍ਹਾਂ ਕੋਲ ਜ਼ਮੀਨਾਂ ਉੱਥੇ ਉਹੀ ਖੜੇ ਨੇ, ਹੁਣ ਤਾਂ ਐ ਜੀ ਬਾਣੀਆਂ ਮਹਾਜਨ ਜੋ ਵੀ ਜਿਹੜਾ ਵੀ ਨੀਚੋਂ ਲੈ ਕੇ ਉੱਤੇ ਤੱਕ ਜਿੰਨਾ ਭਾਈਚਾਰਾ ਸਾਰਾ ਇਹਨਾਂ ਨਾਲ ਖੜਾ ਹੈ, ਸਾਰੇ ਕਿਸਾਨ ਬਣ ਗਏ ਨੇ ਇਸ ਟਾਈਮ, ਹਨਾ ਜੀ?
ਕਿਸਾਨ ਬਣ ਸਾਹਿਬ ਬਿਲਕੁਲ ਸਾਰੇ ਕਿਸਾਨ ਬਣ ਗਏ ਆ, ਕਿਉਂਕਿ ਨਾ ਪਹਿਲਾਂ ਹੀ ਇੰਨਾ ਮੰਦਾ ਚੱਲ ਰਿਹਾ ਪਿਛਲੇ 3-4 ਸਾਲਾਂ ਤੋਂ। ਜੇ ਕਿਸਾਨ ਖਤਮ ਹੋ ਗਏ ਤਾਂ ਮਹਾਜਨ ਭਾਈਚਾਰਾ ਵੀ ਖਤਮ ਹੋ ਜੂ। ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਆ ਪੋਲੀਟੀਕਲ ਗੱਲਾਂ ਹੋਰ ਨੇ, ਜੇ ਆਪਾਂ ਦੂਜੇ ਤਰੀਕੇ ਦੀ ਸੋਚੀਏ ਤਾਂ ਇਹ ਬਹੁਤ ਮਾੜਾ ਕੰਮ ਹੋ ਰਿਹਾ।
ਵੀ ਜੀ, ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਤਾਂ ਹੈਗਾ ਸਭ ਬੰਦਿਆਂ ਦਾ। ਕਿਸਾਨਾਂ ਵੀਰਾਂ ਦੇ ਨਾਲ ਹੀ ਸਾਡੇ ਕਾਰੋਬਾਰ ਨੇ। ਅਗਰ ਕਿਸਾਨ ਵੀਰ ਖੁਸ਼ਹਾਲ ਹੋਊਗਾ ਤਾਂ ਸਾਡੇ ਬਾਜ਼ਾਰ ਦੇ ਵਿੱਚ 2 ਰੁਪਏ ਖਰਚੂਗਾ। ਸਾਡਾ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ ਹੈ। ਕਿਸਾਨ ਤੇ ਵਪਾਰੀ ਦਾ 9 ਮਾਸ ਦਾ ਰਿਸ਼ਤਾ ਹੈ, ਜੋ ਕਿ ਗੌਰਮੈਂਟ ਇਸ ਨੂੰ ਵੱਖ ਕਰਨਾ ਚਾਹੁੰਦੀ ਹੈ। ਅਗਰ ਇਹ ਰਿਸ਼ਤਾ ਟੁੱਟ ਗਿਆ ਤਾਂ ਵਪਾਰ ਅਤੇ ਕਿਸਾਨ ਬੁਰੀ ਤਰ੍ਹਾਂ ਸੜਕਾਂ ਤੋਂ ਛੱਡ ਕੇ ਪਤਾਲ ਲੋਕ ਵੱਲ ਹੀ ਚਲੇ ਜਾਣਗੇ।
2-4 ਸਾਲ ਤੋਂ ਬਾਅਦ
ਤੁਸੀਂ ਦੇਖ ਸਕਦੇ ਹੋ ਬਾਈ ਜੀ, ਆ ਦੇਖੋ ਜਿਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਹੈ, ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਤਾਂ ਹੈਗੀ ਹੈ ਜੀ। ਜ਼ਮੀਰ ਦਾ ਹੋਣਾ ਬਹੁਤ ਜ਼ਰੂਰੀ ਹੈ, ਜ਼ਮੀਨ ਹੋਵੇ ਨਾ ਹੋਵੇ ਜ਼ਮੀਰ ਦਾ ਹੋਣਾ ਜ਼ਰੂਰੀ। ਬਾਈ ਤੁਸੀਂ ਕੁਝ ਕਹਿ ਰਹੇ ਹੋ?
ਕਿਸੇ ਵੀ ਵਪਾਰਿਕ ਸੰਗਠਨ ਕੋਲ 2-4 ਸਾਲ ਤੋਂ ਵੱਧ ਪੈਸੇ ਨਹੀਂ ਹੈਗੀ। ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਵੀ ਸ਼ਾਮ ਤੱਕ ਮਿਹਨਤ ਕਰਕੇ 90% ਦੁਕਾਨਦਾਰ ਇਹ ਉਡੀਕ ਕਰਦੇ ਨੇ ਵੀ ਪਿੰਡ ਚੋਂ ਗਾਹਕ ਆਊਗਾ, ਜਿਹੜਾ ਕਿ ਉਹ ਕਿਸਾਨ ਹੈ, ਉਹਨਾਂ 'ਤੇ ਨਿਰਭਰ ਹੈ। ਇਹ ਸੋਚਣਾ ਚਾਹੀਦਾ ਮੋਦੀ ਸਰਕਾਰ ਨੂੰ।
ਚਲੋ ਠੀਕ ਹੈ ਬਾਈ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਕੱਪੜਾ ਐਸੋਸੀਏਸ਼ਨ ਦੇ ਨਾਲ ਗੱਲ ਕਰ ਰਹੇ ਸੀਗੇ, ਇਹਨਾਂ ਨੇ ਵੀ ਦੱਸਿਆ ਕਿ ਇਸ ਟਾਈਮ ਮਾਰਕੀਟ ਦਾ ਹਾਲ ਬਹੁਤ ਬੁਰਾ ਹੋ ਚੁੱਕਿਆ ਹੈ। ਹੁਣ ਆਪਾਂ ਕੂਚ ਕਰਾਂਗੇ ਸਟੇਸ਼ਨ ਵੱਲ ਨੂੰ, ਉੱਥੇ ਗੱਲ ਕਰਾਂਗੇ, ਗੱਲਬਾਤ ਕਰਾਂਗੇ ਬਾਈ ਜੀ।
ਵੀਰੇ, ਮਾੜੀ ਮੂਹਰੋਂ ਕੱਟ ਦਿਓ ਯਾਰ ਭਰਾ।